ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵੇਰ ਦੇ ਛੇ ਵੱਜ ਗਏ ਨੇ ਤੇ ਅਸੀਂ ਹੁਣ ਦਰਸ਼ਨ ਕਰਨ ਲੱਗੇ ਹਾਂ ਮਹਾਰਾਜ ਜੀ ਦੇ, ਪਰਮਾਤਮਾ ਤੋਂ ਲੈ ਕੇ ਓਟ ਆਸਰਾ। ਤੇ ਅੱਜ ਦੀ ਯਾਤਰਾ ਆਪਾਂ ਸ਼ੁਰੂ ਕਰਦੇ ਹਾਂ ਤੇ ਚਾਲੇ ਪਾਉਂਦੇ ਹਾਂ ਅੱਜ ਅੱਗੇ ਨੂੰ। ਤੇ ਅੱਜ ਅਠਾਰਾਂ ਤਰੀਕ, ਦਿਨ ਬੁੱਧਵਾਰ, ਦੋ ਹਜ਼ਾਰ ਛੱਬੀ। ਤੇ ਹੁਣ ਆਪਾਂ ਗੁਰਦੁਆਰਾ ਸਾਹਿਬ ਗੁ- ਗੁਰੂ ਦੇ ਤਾਲ ਖੜ੍ਹੇ ਹਾਂ। ਸੋ ਮੇਰੇ ਵੱਲੋਂ ਤੁਹਾਨੂੰ ਸਾਰੀਆਂ ਸੰਗਤਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੇ ਹੁਣ ਆਪਾਂ ਮਹਾਰਾਜ ਤੋਂ ਓਟ ਆਸਰਾ ਲੈ ਕੇ ਅਰਦਾਸ ਬੇਨਤੀ ਕਰਕੇ ਤੇ ਅੱਗੇ ਨੂੰ ਆਪਾਂ ਆਪਣਾ ਯਾਤਰਾ ਸ਼ੁਰੂ ਕਰਦੇ ਹਾਂ, ਚਾਲੇ ਪਾਉਂਦੇ ਹਾਂ। ਤੇ ਅੱਜ ਦੇਖਦੇ ਹਾਂ ਆਪਾਂ ਗਵਾਲੀਅਰ ਤੱਕ ਆਪਾਂ ਸਫ਼ਰ ਕਰਾਂਗੇ ਅੱਜ, ਤੇ ਤੁਹਾਨੂੰ ਵੀ ਦਰਸ਼ਨ ਦੀਦਾਰੇ ਕਰਾਵਾਂਗੇ। ਤੇ ਰਸਤੇ 'ਚ ਗੁ- ਗੁਰੂ ਘਰ ਆ ਜਿੱਥੇ ਗੁਰੂ ਜੀ ਨੇ ਸ਼ਿਕਾਰ ਕਰਿਆ ਸੀ ਸ਼ੇਰ ਦਾ, ਤੇ ਉਹ ਗੁਰੂ ਘਰ ਵੀ ਆਊਗਾ ਧੌਲਪੁਰ, ਉੱਥੇ ਵੀ ਆਪਾਂ ਦਰਸ਼ਨ ਦੀਦਾਰੇ ਕਰਾਂਗੇ ਤੇ ਸੰਗਤਾਂ ਨੂੰ ਵੀ ਕਰਾਵਾਂਗੇ। ਸੋ ਜੁੜੇ ਰਹੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਗੁਰਦੁਆਰਾ ਸਾਹਿਬ ਤੋਂ ਅਸੀਂ ਹੁਣ ਚਾਲੇ ਪਾਉਣ ਲੱਗੇ ਹਾਂ ਦਰਸ਼ਨ ਦੀਦਾਰੇ ਕਰਕੇ, ਤੇ ਮਿਲਦੇ ਹਾਂ ਤੁਹਾਨੂੰ ਰਸਤੇ 'ਚ, ਦਿਖਾਉਂਦੇ ਹਾਂ ਅੱਜ ਗੁਰੂ ਘਰਾਂ ਦੇ ਦਰਸ਼ਨ ਕਰਾਉਂਦੇ ਹਾਂ, ਇਤਿਹਾਸਿਕ ਗੁਰੂ ਘਰਾਂ ਦੇ।
ਗੁੜ ਮਿੱਠਾ ਗੁੜ ਮਾਖਿਓ ਕੂੜ ਬੇਪੋਰ, ਨਾਨਕ ਮਿਲਤੇ ਤੁਧ ਬਾਝ
ਤੇ ਆਪਾਂ ਗੁਰਦੁਆਰਾ ਸਾਹਿਬ ਤੋਂ ਦਰਸ਼ਨ ਦੀਦਾਰੇ ਕਰਕੇ ਤੇ ਸਾਹਮਣੇ ਗੁਰਦੁਆਰਾ ਸਾਹਿਬ ਦਾ ਲੰਗਰ ਹਾਲ ਹੈ, ਤੇ ਆਪਾਂ ਹੁਣ ਬਾਬਾ ਜੀ ਨੂੰ ਮਿਲਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਇਹ ਆਪ ਜੀ ਸਾਧ ਸੰਗਤ ਜੀ ਦਰਸ਼ਨ ਕਰ ਰਹੇ ਹੋ ਨੌਵੇਂ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦੇ ਪਵਿੱਤਰ ਇਤਿਹਾਸਕ ਸਥਾਨ ਨੇ ਜੀ। ਇਸ ਸਥਾਨ ਤੇ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਨੇ ਚਰਨ ਪਾਏ, ਕਿਉਂਕਿ ਆਗਰਾ ਦੀ ਧਰਤੀ ਨੂੰ ਚਾਰ ਗੁਰੂ ਸਾਹਿਬਾਨਾਂ ਨੇ ਚਰਨ ਪਵਾਏ, ਪਾਵਨ ਪਵਿੱਤਰ ਕੀਤਾ। ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦੋ ਵਾਰ ਆਗਰਾ ਦੀ ਧਰਤੀ ਤੇ ਆਏ। ਪਹਿਲੀ ਵਾਰ ਜਦੋਂ ਮਹਾਰਾਜ ਜੀ ਅਸਾਮ ਪੂਰਬ ਦੀ ਯਾਤਰਾ ਵੇਲੇ ਗਏ, ਦੂਸਰੀ ਵਾਰ ਜਦੋਂ ਮਹਾਰਾਜ ਗੁਰਦੁਆਰਾ ਸੀਸਗੰਜ ਸਾਹਿਬ ਚਾਂਦਨੀ ਚੌਂਕ ਵਿਖੇ ਲਿਜਾਇਆ ਗਿਆ। ਇਹ ਸਥਾਨ ਤੇ ਇੱਕ ਮੁਸਲਮਾਨ ਆਜੜੀ, ਗਰੀਬ ਆਜੜੀ ਭੇਡਾਂ ਬੱਕਰੀਆਂ ਚਾਰ ਕੇ ਆਪਣਾ ਗੁਜ਼ਾਰਾ ਕਰਦਾ ਸੀ। ਉਸ ਸਮੇਂ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਨੂੰ ਯਾਦ ਕਰਦਾ ਸੀ, ਸੱਚੇ ਪਾਤਸ਼ਾਹ ਮੇਰੇ ਹੱਥੋਂ ਗ੍ਰਿਫਤਾਰੀ ਦਿਓਗੇ, ਮੇਰੀ ਗਰੀਬੀ ਕੱਟੀ ਜਾਏਗੀ। ਉਸ ਸਮੇਂ ਗੁਰੂ ਤੇਗ ਬਹਾਦਰ ਸਾਹਿਬ ਜੀ ਇਸ ਸਥਾਨ ਤੇ ਆਏ। ਦਰਬਾਰ ਸਾਹਿਬ ਜੀ ਤੁਸੀਂ ਦਰਸ਼ਨ ਕਰਦੇ ਹੋ, ਭੋਰਾ ਸਾਹਿਬ ਜੀ ਦਰਸ਼ਨ ਕਰਦੇ ਹੋ। ਅੱਜ ਵੀ ਸਾਧ ਸੰਗਤ ਜੀ ਇਹ ਪੁਰਾਤਨ ਸਥਾਨ ਹੀ, ਜੋ ਪੁਰਾਣੀ ਬਿਲਡਿੰਗ ਸੀ ਮਹਾਰਾਜ ਸਾਹਿਬ ਦੇ ਪਹਿਲੇ ਤੋਂ ਪੰਜ ਸੌ ਸਾਲ ਪੁਰਾਣੀ, ਉਸੇ ਪ੍ਰਕਾਰ ਮਹਾਂਪੁਰਖਾਂ ਨੇ ਇੱਥੋਂ ਦੀ ਸੇਵਾ ਜੋ ਮਹਾਂਪੁਰਖ ਕਰਵਾ ਰਹੇ ਨੇ ਹੁਣ ਸੰਤ ਬਾਬਾ ਪ੍ਰੀਤਮ ਸਿੰਘ ਜੀ ਸਹਿਜ ਸੇਵਕ ਜਥੇ ਦੇ, ਕਿਉਂਕਿ ਜਿੰਨੀਆਂ ਸੰਗਤਾਂ ਹਜ਼ੂਰ ਸਾਹਿਬ ਜੀ, ਪਟਨਾ ਸਾਹਿਬ ਜੀ ਆਉਂਦੀਆਂ ਜਾਂਦੀਆਂ, ਅਯੁੱਧਿਆ, ਕਾਸ਼ੀ, ਬਨਾਰਸ, ਇਲਾਹਾਬਾਦ, ਜਾਂ ਕੋਈ ਆਗਰਾ ਘੁੰਮਣ ਆ ਰਿਹਾ, ਜਾਂ ਕੋਈ ਤਾਜ ਮਹਿਲ ਆ ਰਿਹਾ, ਜਾਂ ਗੁਰੂ ਆਗਰੇ ਦੇ ਵਿੱਚ ਬਹੁਤ ਸਾਰੇ ਹਸਪੀਟਲ ਗੁਰੂ ਘਰ ਦੇ ਨੇੜੇ ਨੇੜੇ ਕਿ ਮਹਾਰਾਜ ਦੇ ਘਰ ਦਾ ਆਸਰਾ ਹੁੰਦਾ ਸਾਰਿਆਂ ਨੂੰ। ਚੌਵੀ ਘੰਟੇ ਇਹ ਪਾਵਨ ਸਥਾਨ ਤੇ ਲੰਗਰ ਚੱਲਦੇ ਨੇ। ਸੰਗਤਾਂ ਦੀ ਰਿਹਾਇਸ਼ ਵਾਸਤੇ ਬਹੁਤ ਸੁੰਦਰ ਪ੍ਰਬੰਧ ਸਤਿਗੁਰੂ ਦੀ ਕਿਰਪਾ ਦੇ ਨਾਲ ਬਣਾਏ ਹੋਏ ਨੇ। ਆਪ ਜੀ ਵੀ ਇੱਥੇ Darshan ਕਰ ਰਹੇ ਹੋ। ਇਸ ਸਥਾਨ ਤੋਂ ਬਾਅਦ ਜੋ ਗੁਰਦੁਆਰਾ ਮੱਛਕੁੰਡ ਜੀ ਸ਼ੇਰ ਸ਼ਿਕਾਰ ਧੌਲਪੁਰ ਆਵੇਗਾ, ਇੱਥੋਂ ਤਕਰੀਬਨ ਸੱਠ ਕਿਲੋਮੀਟਰ ਪੈਂਦਾ ਹੈ, ਜਿੱਥੇ ਮੀਰੀ ਪੀਰੀ ਦੇ ਮਾਲਕ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਆਗਰੇ 'ਚ ਆਏ। ਗੁਰਦੁਆਰਾ ਦਮਦਮਾ ਸਾਹਿਬ ਹੈ। ਇੱਥੋਂ ਸੱਚੇ ਪਾਤਸ਼ਾਹ ਜੀ ਗੁਰਦੁਆਰਾ ਸ਼ੇਰ ਸ਼ਿਕਾਰ ਮੱਛਕੁੰਡ ਧੌਲਪੁਰ ਗਏ। ਉਹ ਜਿੱਥੇ ਅੱਜ ਵੀ ਉੱਥੇ ਗੁਰੂ ਪਾਤਸ਼ਾਹ ਦਾ ਪਾਵਨ ਇਤਿਹਾਸਕ ਸਥਾਨ ਹੈ। ਮੱਛਕੁੰਡ ਤੇ ਕ੍ਰਿਸ਼ਨ ਭਗਵਾਨ ਦੇ ਨਾਲ ਵੀ ਬਹੁਤ ਸਾਰੇ ਇਤਿਹਾਸਕ ਪੁਰਾਤਨ ਮੰਦਿਰ ਵੀ ਬਣੇ ਹੋਏ ਨੇ। ਬਹੁਤ ਸਾਰੀਆਂ ਥਾਵਾਂ ਨੇ Darshan ਕਰਨ ਵਾਲੀਆਂ। ਆਪਣਾ ਗੁਰੂ ਘਰ ਤਾਂ ਹੈ ਹੀ ਹੈ, ਤੇ ਜਿਹੜੇ ਸਹਿਜਧਾਰੀ ਸੇਵਕ ਜਾਂਦੇ ਨੇ, ਹਿੰਦੂ ਲੋਕ ਜਾਂਦੇ ਨੇ, ਆਪਣੇ ਮੰਦਿਰਾਂ ਦੇ Darshan ਕਰਦੇ ਨੇ। ਮਹਾਰਾਜ ਦੇ ਚਰਨਾਂ 'ਚ ਇਹ ਅਰਦਾਸ ਬੇਨਤੀ ਹੈ, ਆਪ ਦੋਨੋਂ ਮਹਾਰਾਜ ਦੀ ਕਿਰਪਾ ਦੇ ਨਾਲ ਆਪ ਜੀ ਯਾਤਰਾ ਹਜ਼ੂਰ ਸਾਹਿਬ ਜੀ ਚੱਲਿਓ। ਮਹਾਰਾਜ ਗੁਰੂ ਤੇਗ ਬਹਾਦਰ ਸਾਹਿਬ ਚੜ੍ਹਦੀਆਂ ਕਲਾ ਬਖਸ਼ਣ, ਹਰ ਮੈਦਾਨ ਫਤਿਹ ਬਖਸ਼ਣ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆ ਅਸੀਂ ਭਾਈ ਗੁਰਦੁਆਰਾ ਸਾਹਿਬ ਤੋਂ ਪਹਿਲਾਂ ਸੱਤ ਵਜੇ ਤੁਰਨ ਲੱਗੇ ਸੀ ਤੇ ਸਾਈਕਲ ਹੀ ਪੈਂਚਰ ਹੋ ਗਈ, ਤੇ ਫਿਰ ਅਸੀਂ ਹੌਲੀ ਹੌਲੀ ਤੁਰਦੇ ਤਰਾਂਦੇ ਕਿਲੋਮੀਟਰ ਤੇ ਆਏ ਤੇ ਉੱਥੇ ਦੁਕਾਨਾਂ ਬੰਦ ਦੀਆਂ, ਤੇ ਉਹ ਕਹਿੰਦੇ ਸਾਢੇ ਦਸ ਵਜੇ ਦੁਕਾਨਾਂ ਖੁੱਲ੍ਹੀਆਂ, ਤੇ ਸਾਢੇ ਦਸ ਦੁਕਾਨਾਂ ਖੁੱਲ੍ਹੀਆਂ ਤੇ ਅਸੀਂ ਭਾਈ ਫੇਰ ਇਹਨੂੰ ਹੁਣ ਲਿਆ ਕੇ ਕਰਨ ਵਾਲੀ ਸਾਈਕਲ ਨੂੰ ਟਿਊਬ ਨਵੀਂ ਪਵਾ ਤੀ। ਇਹਦੇ ਥੋੜ੍ਹਾ ਜਿਹਾ ਪੈਂਡਲ ਦੇ ਵੀ ਕੰਮ ਦਾ, ਫਿਰ ਆਪਾਂ ਪੈਂਡਲ ਵੀ ਇਹਦੇ ਨਵੇਂ ਪਵਾ ਲਏ, ਤੇ ਹੁਣ ਇਹਨੂੰ ਟਿਊਬ ਪਵਾ ਕੇ ਨਵੀਂ ਤੇ ਸਮਾਨ ਲੱਦ ਕੇ ਇੱਥੋਂ ਲੋਹਾ ਨਗਰ, ਪਤਾ ਨਹੀਂ ਇਹ ਕਿਹੜਾ ਹੈ, ਆਗਰਾ 'ਚ, ਤੇ ਇੱਥੋਂ ਫਿਰ ਆਪਾਂ ਅੱਗੇ ਧੌਲਪੁਰ ਨੂੰ ਚੱਲਦੇ ਹਾਂ। ਉੱਥੇ ਜਾ ਕੇ ਦੇਖਾਂਗੇ ਅੱਜ ਚੰਬਲ ਦੀ ਘਾਟੀ, ਜਿੱਥੇ ਆਪਾਂ ਕਿਤਾਬਾਂ 'ਚ ਪੜ੍ਹਦੇ ਸੀ ਚੰਬਲ ਦੀ ਘਾਟੀ, ਡਾਕੂ ਹੁੰਦੇ ਸੀ ਇੱਥੇ, ਤੇ ਉੱਥੇ ਚੱਲਦੇ ਹਾਂ ਭਾਈ ਆਪਾਂ, ਮਿਲਦੇ ਹਾਂ ਤੁਹਾਨੂੰ ਅੱਗੇ ਸਫ਼ਰ। ਆਪਣਾ ਦਾ ਕੰਮ ਕਾਰ ਟਿਊਬ ਪੈ ਗਈ ਤੇ ਹੁਣ ਆਪਾਂ ਆਪਣਾ ਅੱਗੇ ਨੂੰ ਪਾਉਂਦੇ ਹਾਂ ਚੱਲੇ। ਟਾਈਮ ਹੋ ਗਿਆ ਬਾਰਾਂ ਵਜੇ ਦਾ, ਖਿੱਚਦੇ ਹਾਂ ਸਫ਼ਰ, ਹੁਣ ਦੇਖਦੇ ਹਾਂ ਵੀ ਕਿੱਥੇ ਕੁ ਤੱਕ ਅੱਜ ਪਰਮਾਤਮਾ ਲੈ ਕੇ ਜਾਂਦਾ, ਕਿੱਥੇ ਰਾਤ ਦੇ ਟਿਕਾਣੇ ਹੁੰਦੇ ਆ। ਭਾਈ ਕੱਪੜਿਆਂ ਦਾ ਤਾਂ ਹੋ ਗਿਆ ਅੱਜ ਬੁਰਾ ਹਾਲ, ਕਿਉਂਕਿ ਛਿੱਟੇ ਬਹੁਤ ਮਾਰਦੇ ਆ ਟਰੱਕ। ਇਹ ਰੋਡ ਤੇ ਵੱਧ ਟਰੱਕੇ ਹੈਗੇ। ਮੀਂਹ 'ਚ ਚੱਲਦੇ ਚੱਲਦੇ ਅਸੀਂ ਭਾਈ ਕਿਣਮਣ ਕਿਣਮਣ 'ਚ ਹੌਲੀ ਹੌਲੀ ਤੁਰ ਤੁਰ ਕੇ ਅੱਗੇ ਅੱਗੇ ਆਪਣਾ ਮਹਾਰਾਜ ਦੀ ਕਿਰਪਾ ਨਾਲ ਸਫ਼ਰ ਨਿਬੇੜ ਲਿਆ। ਤੇ ਰਹਿ ਗਿਆ ਪੰਜ ਕਿਲੋਮੀਟਰ ਸਾਰਾ ਧੌਲਪੁਰ। ਪੰਜ ਕਿਲੋਮੀਟਰ ਧੌਲਪੁਰ ਜਾ ਕੇ ਗੁਰਦੁਆਰਾ ਸਾਹਿਬ 'ਚ ਰੁਕਦੇ ਆ। ਤੇ ਇੱਧਰ ਹੈਗਾ ਭਰਤਪੁਰ ਐਂਟਰੀ ਭਾਈ, ਇੱਧਰ ਨੂੰ ਭਰਤਪੁਰ ਵਾਸਤੇ। ਪਿੱਛੇ ਛਿੱਟੇ ਪੈਂਦੇ ਸੀ ਤੇ ਮੈਂ ਨਿਸ਼ਾਨ ਸਾਹਿਬ ਅੱਗੇ ਰੱਖ ਲਿਆ।
ਇੱਦਾਂ ਦਾ ਮਾਹੌਲ ਹੈ ਇੱਧਰ। ਇਹ ਪੈ ਗਿਆ ਧੌਲਪੁਰ ਭਾਈ, ਇਹ ਰਾਜਸਥਾਨ 'ਚ ਵੜ ਗਏ ਆਪਾਂ ਤੇ ਯੂਪੀ ਹੋ ਗਿਆ ਸਮਾਪਤ ਕੱਦਾ, ਯੂਪੀ ਦੀ ਹੱਦ ਸਮਾਪਤ ਹੋ ਗਈ ਤੇ ਇਹ ਆਪਾਂ ਐਂਟਰ ਹੋ ਗਏ ਰਾਜਸਥਾਨ 'ਚ। ਗਵਾਲੀਅਰ ਰਹਿ ਗਿਆ ਇੱਥੋਂ ਪੈਂਹਠ ਕਿਲੋਮੀਟਰ। ਇੱਧਰ ਨੂੰ ਆ ਕੇ ਇੱਦਾਂ ਲੱਗਦਾ ਵੀ ਜਿਵੇਂ ਆਪਾਂ ਪੰਜਾਬ 'ਚ ਸੜਕਾਂ 'ਤੇ ਘੁੰਮਦੇ ਹੋਈਏ, ਮਾਹੌਲ ਸੇਮ ਜਿਹਾ ਹੀ ਹੈ। ਰਾਜਸਥਾਨ ਨੰਬਰ ਗੱਡੀਆਂ ਜ਼ਿਆਦਾ ਚੱਲਦੀਆਂ ਇੱਧਰ ਨੂੰ ਭਾਈ। ਹਾਂ, ਸਾਰਾ ਟੈਰੀ ਐ ਜਾਂਦੇ ਆ ਸ਼ੂਕ ਦੇ ਇੱਥੇ ਨੂੰ। ਇਹ ਰੋਡ 'ਤੇ ਆਵਾਜਾਈ ਹੈਗੀ ਆ ਟਰੱਕਾਂ ਦੀ ਵੱਧ। ਤੇ ਚਲੋ ਪਰਮਾਤਮਾ ਦੀ ਕਿਰਪਾ ਨਾਲ ਆਪਾਂ ਵੀ ਆਪਣਾ ਪਹੁੰਚ ਜਾਂਗੇ ਟਾਈਮ ਨਾਲ। ਅੱਜ ਬਸ ਪੈਂਚਰ ਪੁੰਚਰ ਜਿਹਾ ਹੋਇਆ ਤੇ ਮੀਂਹ ਕਰਕੇ ਮਾੜਾ ਜਿਹਾ ਅੱਜ ਲੇਟ ਹੋ ਗਏ, ਉੱਦਾਂ ਫਿਰ ਵੀ ਸਫ਼ਰ ਵਧੀਆ ਨਿਕਲ ਗਿਆ। ਪੈਂਹਠ ਕਿਲੋਮੀਟਰ ਦਾ ਆਪਣਾ ਸਫ਼ਰ ਅੱਜ ਹੋ ਜਾਣਾ, ਪੈਂਹਠ ਸੱਤਰ ਹੋ ਜਾਊਗਾ ਅੱਜ ਦਾ ਸਫ਼ਰ, ਕਿਉਂਕਿ ਅਸੀਂ ਆਗਰਾ ਤੋਂ ਵਿੱਚ ਨੂੰ ਹੁੰਦੇ ਵੜ ਵੁੜ ਕੇ ਗਲੀਆਂ ਜਿਹੀਆਂ 'ਚ ਨੂੰ ਪੈਂਚਰ ਪੁੰਚਰ ਲਵਾ ਲਵੂ ਕੇ ਫੇਰ ਆਏ ਹਾਂ। ਇਹ ਭਾਈ ਆਹ ਮੁੰਡਾ ਭਾਈ ਪੂਰਾ ਜ਼ੋਰ ਮਾਰਦਾ, ਪਰ ਸਾਈਕਲ ਪਿੱਛੇ ਤੋਂ ਛਿੱਟੇ ਵੀ ਮਾਰਦਾ। ਤਰਪਾਲ ਪਾਉਣ ਦੀ ਸਲਾਹ ਬਣੀ ਦੀ, ਫਿਰ ਤਾਂ ਹਟ ਗਏ ਕਿਉਂਕਿ ਕਿਣਮਣ ਕਿਣਮਣ ਜੀ ਹੁੰਦੀ ਆ, ਜ਼ਿਆਦਾ ਮੀਂਹ ਹੈ ਨਹੀਂ। ਕੱਪੜਿਆਂ ਦਾ ਪਰ ਅੱਜ ਪੂਰਾ ਬੁਰਾ ਹਾਲ ਹੋ ਗਿਆ। ਤੇ ਆਪਣੇ ਭਾਈ ਜਹਾਜ਼ ਵੀ ਅੱਜ ਲਿਬੜ ਗਏ ਵਿਚਾਰੇ, ਇਹਨਾਂ ਨੂੰ ਵੀ ਧੋਣਾ ਹੈ ਤੇ ਆਪਣੇ ਕੱਪੜਿਆਂ ਦੀ ਵੀ ਫੇਰ ਧਵਾਈ ਕਰਨੀ ਪੈਣੀ। ਆਹ ਕਣਕ ਖੜੀ ਹੈ ਇੱਧਰ, ਆਹ ਛੋਟੇ ਜਿਹੇ ਪਲਾਟ ਜਿਹੇ 'ਚ ਲਾਈ ਹੋਈ ਹੈ। ਇੱਧਰ ਨੂੰ ਜਾਂਦੇ ਜਾਂਦੇ ਆਪਾਂ ਨੂੰ ਆਊਗੀ ਭਾਈ ਰਾਹ 'ਚ ਚੰਬਲ ਦੀ ਘਾਟੀ, ਡਾਕੂਆਂ ਵਾਲੀ ਭਾਈ ਚੰਬਲ ਦੀ ਘਾਟੀ ਜਿਹੜੀ। ਚੜ੍ਹਦੀ ਕਲਾ ਮਿਹਰ ਮਹਾਰਾਜ ਦੀ ਪੂਰੀ ਹੈ, ਪਰਮਾਤਮਾ ਦੀ ਕਿਰਪਾ ਨਾਲੇ ਯਾਤਰਾ ਹੋ ਰਹੀ ਹੈਗੀ ਮਹਾਰਾਜ ਦੀ ਨਾ, ਉੱਦਾਂ ਨਹੀਂ ਕਿੱਥੇ ਘਰੋਂ ਨਿਕਲ ਹੁੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਸਾਹਮਣੇ ਝਾਤੀ ਮਾਰੀਏ ਤਾਂ ਭਾਈ ਮੋਰੇਨਾ ਤੀਹ ਕਿਲੋਮੀਟਰ, ਗਵਾਲੀਅਰ ਚੌਂਹਠ ਕਿਲੋਮੀਟਰ ਤੇ ਬੰਬੇ ਹੈਗਾ ਭਾਈ ਗਿਆਰਾਂ ਸੌ ਸਤਵੰਜਾ ਕਿਲੋਮੀਟਰ। ਇੱਥੇ ਆ ਕੇ ਰੋਡ ਵਧੀਆ ਆਇਆ, ਪਿੱਛੇ ਸੜਕ ਮਾੜੀ ਜਿਹੀ ਖਰਾਬ ਸੀ, ਇੱਥੇ ਆ ਕੇ ਨਾਲ ਸਰਵਿਸ ਲਾਈਨ ਵੀ ਸ਼ੁਰੂ ਹੋ ਗਈ। ਸਰਵਿਸ ਲਾਈਨ ਦਾ ਫਾਇਦਾ ਹੈ, ਜ਼ਿਆਦਾ ਟ੍ਰੈਫਿਕ ਤੋਂ ਥੱਲੇ ਨੂੰ ਪਾ ਲਓ, ਆਰਾਮ ਨਾਲ ਬੰਦਾ ਜਾਈ ਜਾਂਦਾ, ਕਿਉਂਕਿ ਟਰੱਕਾਂ ਦੀ ਆਵਾਜਾਈ ਬਹੁਤ ਜ਼ਿਆਦਾ। ਇਹ ਦੇਖੋ ਟਰੈਕਟਰ ਬੇਸ਼ੱਕ ਬੜੇ ਆ, ਪਰ ਆਹ ਟਰਾਲੀਆਂ ਨਿੱਕੀਆਂ ਨਿੱਕੀਆਂ ਟਰਾਲੀਆਂ। ਧੌਲਪੁਰ ਭਾਈ ਤਿੰਨ ਕਿਲੋਮੀਟਰ ਇੱਥੋਂ। ਮੌਸਮ ਪੂਰਾ ਵਧੀਆ, ਠੰਡ ਹੋ ਗਈ ਤੇ ਧੁੰਦ ਧਵਾਰਾ ਜਿਹਾ ਹੋ ਗਿਆ ਮੀਂਹ ਨਾਲ। ਪਹੁੰਚ ਗਏ ਜੀ ਆਪਾਂ ਧੌਲਪੁਰ। ਇਹ ਫਲਾਈਓਵਰ ਅੱਜ ਅੱਕੇ ਆਇਆ ਸਾਨੂੰ ਇੱਥੇ, ਬਸ ਬੜਾ ਫਲਾਈਓਵਰ ਦੂਜਾ ਹੈ। ਇੱਕ ਸਾਨੂੰ ਆਗਰਾ ਆਇਆ ਸੀ ਇੱਧਰ ਨੂੰ ਜਾਣ ਲੱਗਿਆ ਧੌਲਪੁਰ ਨੂੰ, ਉਹ ਸਾਰਿਆਂ ਤੋਂ ਬੜਾ ਫਲਾਈਓਵਰ ਆਇਆ। ਐਡਾ ਤਾਂ ਪੰਜਾਬ 'ਚ ਰਾਸਤੇ 'ਚ ਕਿਤੇ ਨਹੀਂ ਆਇਆ ਜਿੱਡਾ ਉਹ ਫਲਾਈਓਵਰ ਆਇਆ। ਇਹ ਹੈਗਾ ਭਾਈ ਧੌਲਪੁਰ ਸ਼ਹਿਰ। ਧੌਲਪੁਰ ਪਹੁੰਚ ਗਏ ਆਪਾਂ। ਇੱਦਾਂ ਦੇ ਭਾਈ ਇੱਧਰ ਵੀ ਘਰ ਬਾਹਰ ਤੇ ਇੱਧਰ ਵੀ ਭਾਈ। ਮੀਂਹ ਫੇਰ ਆ ਗਿਆ ਤੇ ਅੱਜ ਦਾ ਦਿਨ ਪੂਰਾ ਮੀਂਹ ਨਾਲੇ ਮੱਥਾ ਲੱਗਿਆ ਅੱਜ ਤਾਂ। ਸਫ਼ਰ ਕਰਦੇ ਕਰਦੇ ਅੱਜ ਅਸੀਂ ਹੁਣ ਮੀਂਹ ਬਹੁਤ ਜ਼ਿਆਦਾ ਪੈ ਰਿਹਾ ਅੱਜ, ਪੂਰਾ ਮੀਂਹ ਨੇ ਤਸੱਲੀ ਕਰਾਈ ਪਈ ਹੈ।
ਤੇ ਅਸੀਂ ਹੌਲੀ ਹੌਲੀ ਭਾਈ ਚੜ੍ਹਦੀ ਕਲਾ,
ਚੜ੍ਹਦੀ ਕਲਾ ਜੀ, ਚੜ੍ਹਦੀ ਕਲਾ।
ਤੇ ਮੀਂਹ ਨੇ ਬੜਾ ਹੈਰਾਨ ਕਰਿਆ ਅੱਜ, ਹਨਾ। ਆਪਾਂ ਕਹਿੰਦੇ ਤੇ ਆਪਾਂ ਕਹਿੰਦੇ ਤੇ ਰੱਬ ਨੂੰ ਵੀ ਮੌਸਮ ਠੰਡਾ ਕਰਦੇ, ਜ਼ਿਆਦਾ ਕਰਤਿਆ।
ਮੀਂਹ ਬਹੁਤ ਜ਼ਿਆਦਾ ਜ਼ਿਆਦਾ ਹੋ ਗਿਆ, ਬਹੁਤ ਜ਼ਿਆਦਾ ਹੋ ਗਿਆ।
ਤੇ ਅਸੀਂ ਭਾਈ ਹੁਣ ਟਾਈਮ ਮਾੜਾ ਜਿਹਾ ਅੱਜ ਤਾਂ ਲੱਗ ਗਿਆ ਕਿਉਂਕਿ ਬਾਰਾਂ ਵਜੇ ਦਾ ਅਸੀਂ ਤੁਰੇ ਆ। ਪਹਿਲਾਂ ਸਾਜਰੇ ਤੁਰੇ ਸੀ ਸਵੇਰੇ, ਫਿਰ ਸਵੇਰੇ ਸਾਡੀ ਭਾਈ ਸਾਈਕਲ ਹੋ ਗਿਆ ਪੈਂਚਰ। ਫਿਰ ਦਸ ਗਿਆਰਾਂ ਵਜੇ ਕਿਤੇ ਦੁਕਾਨਾਂ ਖੁੱਲ੍ਹੀਆਂ, ਫਿਰ ਪੈਂਚਰ ਲਵਾ ਕੇ ਫਿਰ ਇਹਨਾਂ ਨੂੰ ਭਾਈ ਅਸੀਂ ਲੈ ਕੇ ਦੋਨੋਂ ਸਾਈਕਲਾਂ ਨੂੰ, ਫਿਰ ਆਪਾਂ ਬਾਰਾਂ ਵਜੇ ਇੱਥੋਂ ਤੁਰੇ ਆ, ਹਨਾ, ਪੈਂਚਰ ਲਵਾ ਕੇ।
ਬਾਰਾਂ ਵਜੇ ਤੁਰੇ ਆ ਜੀ।
ਤੇ ਹੁਣ ਆਪਾਂ ਰਸਤੇ 'ਚ ਮੀਂਹ ਪਈ ਗਿਆ, ਖੜਦੇ ਖੜਾਉਂਦੇ ਆਏ। ਬਾਕੀ ਹੁਣ ਅੱਗੇ ਜਾ ਕੇ ਆਪਾਂ ਕਰਦੇ ਹਾਂ, ਤਾਂ ਹੀ ਵੀਡੀਓ ਨਹੀਂ ਬਣਾ ਹੋਈ ਕਿਉਂਕਿ ਮੀਂਹ ਬਹੁਤ ਜ਼ਿਆਦਾ ਹੈ ਬਾਈ। ਇਹ ਆ ਗਏ ਆਪਾਂ ਭਾਈ ਮੱਚਕੁੰਡ ਮੱਚਕੁੰਡ ਰੋਡ ਤੇ, ਤੇ ਇੱਥੇ ਹੈਗੇ ਆ ਬੜੇ ਬੜੇ ਟਿੱਬੇ ਪਹਾੜ। ਤੇ ਆਪਾਂ ਥੋੜ੍ਹਾ ਜਿਹਾ ਹੋਰ ਅੱਗੇ ਜਾਣਾ, ਗੁਰਦੁਆਰਾ ਸਾਹਿਬ ਹੈ ਇੱਧਰ। ਮੈਨੂੰ ਲੱਗਦਾ ਇਹਨਾਂ ਦੀ ਉੱਪਰ ਕੋਈ ਮਸਜਿਦ ਮੁਸਜਿਦ ਬਣੀ ਵੀ ਲੱਗਦੀ ਹੈ ਮੈਨੂੰ। ਗੁਰਦੁਆਰਾ ਸਾਹਿਬ ਰਹਿ ਗਿਆ ਇੱਥੋਂ ਡੇਢ ਕਿਲੋਮੀਟਰ। ਤੇ ਭਾਈ ਆਪਾਂ ਖੜ੍ਹ ਗਏ ਆ ਕੇ ਇੱਥੇ ਮੱਚਕੁੰਡ। ਤੇ ਖੜ੍ਹੇ ਕਿਉਂ ਹੈ? ਪਹਿਲਾਂ ਆਪਣੀ ਇਹ ਧੋਖਾ ਦੇ ਗਈ ਸੀ, ਅੱਜ ਪੈਂਚਰ ਹੋ ਗਈ, ਤੇ ਹੁਣ ਭਾਈ ਇਹ ਪੈਂਚਰ ਹੋ ਗਈ। ਤੇ ਬਾਹਰ ਆ ਰਿਹਾ ਮੀਂਹ। ਹੁਣ ਇਹ 'ਚ ਹਵਾ ਭਰ ਕੇ ਦੇਖਦੇ ਹਾਂ ਇਹਨੂੰ, ਉੱਥੇ ਗੁਰਦੁਆਰਾ ਸਾਹਿਬ ਲੈ ਜਾਂਦੇ ਹਾਂ, ਨਹੀਂ ਫਿਰ ਜੇ ਨਾ ਗਈ ਫਿਰ ਇਹਨੂੰ ਖੋਲ੍ਹ ਕੇ ਇੱਥੇ ਪੈਂਚਰ ਲਾਉਣਾ ਪੈਣਾ ਇਹਦਾ ਪਹਿਲਾਂ। ਹੁਣ ਚੜ੍ਹਦੀ ਕਲਾ 'ਚ ਹੈ ਸਿੰਘ ਤਾਂ। ਤੇ ਹਵਾ ਭਰ ਲਈ ਅਸੀਂ, ਹਵਾ ਭਰ ਕੇ ਕੰਮ ਚੱਲ ਗਿਆ, ਗੁਰਦੁਆਰਾ ਸਾਹਿਬ ਤੱਕ ਜਾਣ ਜੋਗਾ ਹੋ ਗਿਆ ਕੰਮ। ਤੇ ਗੁਰਦੁਆਰਾ ਸਾਹਿਬ 'ਚ ਜਾ ਕੇ ਇਹਨੂੰ ਫਿਰ ਦੇਖਦੇ ਹਾਂ। ਇੱਥੋਂ ਰਹਿ ਗਿਆ ਗੁਰਦੁਆਰਾ ਸਾਹਿਬ ਕਿਲੋ ਕੁ ਮੀਟਰ, ਅੱਧਾ ਕਿਲੋਮੀਟਰ ਅਸੀਂ ਹਵਾ ਭਰ ਕੇ ਕੱਢ ਲਿਆ। ਬਿਜਲੀ ਲਸਕ ਰਹੀ ਹੈ, ਫੁੱਲ ਹਵਾ ਚੱਲ ਰਹੀ ਤੇ ਮੀਂਹ ਇੱਧਰ ਵਧੀਆ ਪੈ ਰਿਹਾ ਹੈ। ਹੁਣ ਥੋੜ੍ਹਾ ਜਿਹਾ ਮੀਂਹ ਹਟਿਆ, ਪਰ ਹਵਾ ਨੇ ਪੂਰਾ ਜ਼ੋਰ ਲਾਇਆ ਪਿਆ। ਇਹ ਭਾਈ ਇੱਥੇ ਦਾ ਝਾਕਾ ਵਾਕਾ ਗੁਰਦੁਆਰਾ ਸਾਹਿਬ ਕਹਿੰਦੇ ਇੱਧਰ ਹੈ। ਇਹ ਭਾਈ ਚੜ੍ਹ ਕੇ ਪਹਾੜ ਜਾ ਉਹ ਸਾਹਮਣੇ ਉੱਪਰ ਜਾ ਕੇ ਗੁਰਦੁਆਰਾ ਸਾਹਿਬ ਹੈ। ਇਹੋ ਜਿਹਾ ਮਾਹੌਲ ਹੈ ਕੁਛ ਉਰੇ।
ਆ ਇੱਧਰੋਂ ਭਾਈ ਆਪਾਂ ਆਏ ਆ ਨੀਚੋਂ, ਉਹ ਸਾਹਮਣੇ ਦਿਖਦਾ ਜਿਹੜਾ ਸ਼ਹਿਰ ਉੱਥੋਂ। ਤੇ ਇੱਥੇ ਹੁਣ ਹਨੇਰਾ ਹੀ ਹਨੇਰਾ ਪਿਆ, ਇੱਥੇ ਕੁਝ ਨਹੀਂ ਦਿਖਦਾ। ਇੱਥੇ ਦੀ ਆਪਾਂ ਆਏ ਆ ਤੇ ਆਹ ਸਾਹਮਣੇ ਭਾਈ ਗੁਰਦੁਆਰਾ ਸਾਹਿਬ, ਇਹਦੇ ਦੀ ਆਪਾਂ ਆ ਗਏ ਤੇ ਸਾਹਮਣੇ ਗੁਰਦੁਆਰਾ ਸਾਹਿਬ ਇੱਕ ਉਹ ਭਾਈ ਬਾਬੇ ਬੈਠੇ ਆ। ਇਹ ਗੁਰਦੁਆਰਾ ਸਾਹਿਬ ਤੇ ਇੱਧਰ ਨੂੰ ਬਾਕੀ ਤੁਹਾਨੂੰ ਸਵੇਰੇ ਦਿਖਾਉਂਦੇ ਹਾਂ ਅਸੀਂ। ਅੱਜ ਦਾ ਆਪਣਾ ਰਹਿਣ ਟਿਕਾਣਾ ਵਾਹਿਗੁਰੂ ਸ੍ਰੀ ਗੁਰੂ ਹਰਗੋਬਿੰਦ ਨਿਵਾਸ, ਦੂਜੀ ਮੰਜ਼ਿਲ ਤੇ ਭਾਈ। ਉਹ ਇਹ ਅਗਲਾ ਅੱਜ ਆਪਾਂ ਲਾ ਦੇ ਉੱਥੇ, ਆਪਾਂ ਚੱਲਦੇ ਹਾਂ ਇੱਧਰ ਨੂੰ। ਤੇ ਓਏ ਇਹ ਗੁਰਦੁਆਰਾ ਸਾਹਿਬ ਹੈ ਜੀ, ਜਿੱਥੇ ਗੁਰੂ ਜੀ ਨੇ ਸ਼ੇਰ ਦਾ ਸ਼ਿਕਾਰ ਕਰਿਆ ਸੀ। ਬਾਕੀ ਤੁਹਾਨੂੰ ਸਵੇਰੇ ਦਿਖਾਉਂਦੇ ਹਾਂ। ਹੁਣ ਅਸੀਂ ਕਰਦੇ ਹਾਂ ਰੈਸਟ। ਅੱਜ ਦਾ ਭਾਈ ਆਪਣਾ ਰਹਿਣ ਟਿਕਾਣਾ ਇਹ ਰੂਮ ਹੈ। ਅੱਜ ਆਪਣੇ ਡੇਰੇ ਇੱਥੇ ਲੱਗੂਗੇ। ਤੇ ਅੱਜ ਦੀ ਵੀਡੀਓ ਨੂੰ ਆਪਾਂ ਇੱਥੇ ਹੀ ਸਮਾਪਤ ਕਰਦੇ ਹਾਂ। ਅੱਜ ਦਾ ਦਿਨ 'ਚ ਬੜੇ ਉਤਾਰਾ ਚੜ੍ਹਾਅ ਬੜਾ ਕੁਛ ਦੇਖਿਆ ਅੱਜ, ਪਰ ਫਿਰ ਵੀ ਚੜ੍ਹਦੀ ਕਲਾ ਮਹਾਰਾਜ ਦੀ ਕਿਰਪਾ ਨਾਲ, ਕੋਈ ਟੈਨਸ਼ਨ ਨਹੀਂ। ਪਰਮਾਤਮਾ ਦਾ ਸਿਰ 'ਤੇ ਹੱਥ ਹੈ, ਜੋ ਪਰਮਾਤਮਾ ਕਰਦਾ ਚੰਗਾ ਹੀ ਕਰਦਾ, ਜੋ ਮਹਾਰਾਜ ਨੂੰ ਮਨਜ਼ੂਰ ਹੈ ਉਹਨੇ ਉਹੀ ਕਰਨਾ ਹੈ। ਅਸੀਂ ਸੋਚਿਆ ਸੀ ਅੱਜ ਗਵਾਲੀਅਰ ਪਹੁੰਚ ਜਾਂਗੇ, ਪਰ ਸਾਨੂੰ ਬਾਬਾ ਜੀ ਨੇ ਉੱਥੇ ਗੁਰਦੁਆਰਾ ਸਾਹਿਬ ਕਿਹਾ ਸੀ ਵੀ ਅੱਜ ਭਾਈ ਤੁਸੀਂ ਗੁਰਦੁਆਰਾ ਸਾਹਿਬ ਰੁਕ ਕੇ ਜਾਇਓ ਰਸਤੇ 'ਚ, ਜਿੱਥੇ ਗੁਰੂ ਜੀ ਨੇ ਸ਼ੇਰ ਦਾ ਸ਼ਿਕਾਰ ਕਰਿਆ ਸੀ। ਅਤੇ ਅਸੀਂ ਬਾਬਾ ਜੀ ਨੂੰ ਕਿਹਾ ਵੀ ਬਾਬਾ ਜੀ ਅਸੀਂ ਅੱਗੇ ਚਲੇ ਜਾਵਾਂਗੇ, ਅਤੇ ਬਾਬਾ ਜੀ ਕਹਿੰਦੇ ਭਾਈ ਤੁਹਾਨੂੰ ਰੁਕਣਾ ਤਾਂ ਪੈਣਾ ਹੈ। ਅਤੇ ਬਾਬਾ ਜੀ ਦੀ ਕਹੀ ਹੋਈ ਗੱਲ ਪੱਕੀ ਹੋ ਗਈ। ਪਹਿਲਾਂ ਅਸੀਂ ਸਵੇਰੇ ਸਾਜਰੇ ਸੱਤ ਵਜੇ ਗੁਰਦੁਆਰਾ ਸਾਹਿਬ ਤੋਂ ਨਿਕਲਣ ਲੱਗੇ, ਅਤੇ ਗੁਰਦੁਆਰਾ ਸਾਹਿਬ ਤੋਂ ਨਿਕਲਣ ਲੱਗਿਆਂ ਹੀ ਸਾਈਕਲ ਪੈਂਚਰ ਹੋ ਗਿਆ। ਅਤੇ ਫਿਰ ਉਹ ਤੋਂ ਬਾਅਦ ਅਸੀਂ ਪੈਂਚਰ ਲਵਾਉਣ ਗਏ ਅਤੇ ਪੈਂਚਰ ਲੱਗਿਆ ਨਹੀਂ, ਕਿਉਂਕਿ ਦੁਕਾਨਾਂ ਦਸ ਸਾਢੇ ਦਸ ਖੁੱਲ੍ਹਦੀਆਂ ਉੱਥੇ ਆਗਰਾ।
ਫਿਰ ਉੱਥੋਂ ਅਸੀਂ ਆਪਣਾ ਦਸ ਵਜੇ ਨਿਕਲ ਗਏ ਗੁਰਦੁਆਰਾ ਸਾਹਿਬ ਤੋਂ ਅਤੇ ਗਿਆਰਾਂ ਵੱਜ ਗਏ ਸਾਨੂੰ ਬਾਜ਼ਾਰ 'ਚ ਜਾਂਦਿਆਂ। ਗਿਆਰਾਂ ਵਜੇ ਅਸੀਂ ਦੁਕਾਨ 'ਤੇ ਲੱਭ ਕੇ ਅਤੇ ਬਾਰਾਂ ਵਜੇ ਅਸੀਂ ਪੈਂਚਰ ਲਵਾ ਕੇ ਸਾਢੇ ਬਾਰਾਂ ਉੱਥੋਂ ਤੁਰੇ। ਸਾਢੇ ਬਾਰਾਂ ਉੱਥੋਂ ਤੁਰੇ ਆਗਰਾ ਤੋਂ, ਅਤੇ ਉੱਥੋਂ ਮੀਂਹ ਸਟਾਰਟ ਹੋ ਗਿਆ, ਕਿਣਮਣ ਕਿਣਮਣ ਸਾਰੇ ਰਸਤੇ ਹੁੰਦੀ ਰਹੀ। ਅਤੇ ਆਪਾਂ ਫਿਰ ਵੀ ਪਰਮਾਤਮਾ ਦਾ ਨਾਮ ਲੈ ਕੇ ਚੜ੍ਹਦੀ ਕਲਾ 'ਚ ਮਹਾਰਾਜ ਜੀ ਦੀ ਕਿਰਪਾ ਨਾਲ ਸਫ਼ਰ ਕਰੀ ਗਏ।
ਪ੍ਰਸ਼ਾਦਾ ਪਾਣੀ ਛਕਦੇ ਹਾਂ ਅਤੇ ਸਵੇਰੇ ਕਰਾਉਂਦੇ ਹਾਂ ਤੁਹਾਨੂੰ Darshan ਦੀਦਾਰੇ। ਅਤੇ ਅੱਜ ਦੀ ਵੀਡੀਓ ਪੈਂਤੀ ਕਰਦੇ ਹਾਂ ਸਮਾਪਤ। ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰੋ। ਅਤੇ ਅੱਜ ਲਈ ਇੰਨਾ ਹੀ ਹੈ, ਕੱਲ੍ਹ ਨੂੰ ਮਿਲਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।